ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਚੱਲੇ ਹਾਂ ਜੀ ਆਪਣੇ ਪਿੰਡ ਬਟਾਲੇ। ਕਾਕੇ ਨੂੰ ਮੱਥਾ ਟੇਕਣਾ ਸੀਗਾ। ਉੱਥੇ ਆਪਣੀ ਜੱਦੀ ਜਗ੍ਹਾ ਆ, ਉੱਥੇ ਮੱਥਾ ਟਿਕਾਣਾ ਕਾਕੇ ਨੂੰ। ਤੇ ਜਿਹਨੂੰ ਮੱਥਾ ਟਿਕਾਉਣਾ ਉਹ ਹਲੇ ਸੁੱਤਾ ਆ ਮੇਰਾ ਕਾਕਾ। ਤੇ ਮੈਂ ਅੱਧਾ ਕੁ ਰੈਡੀ ਹੋ ਗਿਆ ਆ, ਅੱਧਾ ਕੁ ਹੋਣਾ ਵਾ। ਬਾਕੀ ਸਾਰੇ ਰੈਡੀ ਹੁੰਦੇ ਪਏ ਆ।
ਮੇਰਾ ਹੁਲੀਆ ਇਸ ਤਰ੍ਹਾਂ ਦਾ ਤਾਂ ਬਣਿਆ ਆ ਕਿ ਆਪਾਂ ਅਸੀਂ ਹੁਣ ਚੱਲੇ ਆ ਆਪਾਂ Gurnivaj ਦੇ, Gurnivaj ਕਿੱਥੇ ਆ? Gurnivaj ਦੇ ਦਾਦਕਿਆਂ ਦੇ।
ਬਾਅਦ
ਥੋੜਾ ਦੂਰ ਪੈਂਦਾ ਆ, ਇਸ ਕਰਕੇ ਆਪਾਂ ਸਵੇਰੇ ਸਵੇਰੇ ਛੇਤੀ ਛੇਤੀ ਤਿਆਰ ਹੋ ਗਏ ਆ। ਮੈਂ ਹੁਣੇ ਨਹਾ ਕੇ ਹਟੀ ਆ। ਜਨਾਬ ਪੱਗ ਬੰਨ੍ਹਦੇ ਪਏ ਆ। ਮੈਂ ਕੂਲਰ ਅੱਗੇ ਆਪਣੇ ਵਾਲ ਸੁਕਾਉਣੇ ਆ, ਇਸ ਕਰਕੇ ਕੂਲਰ ਅੱਗੇ ਰੱਖਿਆ ਆ। ਆ ਆ ਗੰਦਾ ਜਿਹਾ ਵੀ ਹਨਾ, ਨਹਾ ਨੂਹ ਲਿਆ ਇਹਨੇ ਮੇਰੇ ਨਾਲ।
ਢਾਡੀ ਸਵੇਰ ਹੋਈ ਆ।
ਕੱਪੜੇ ਅਸੀਂ ਪੁਰਾਣੇ ਪਾ ਲਿਆ, ਅਸੀਂ ਫਿਰ ਪੂਰੀ ਤਰ੍ਹਾਂ ਤਿਆਰ ਹੋ ਕੇ ਫਿਰ ਪਾਵਾਂਗੇ। ਤੇ Niwaz ਨੂੰ ਹੱਲੇ ਨਵਾਉਣਾ ਆ। ਨੀਂਦਾਂ ਪੂਰੀਆਂ ਕਰਨ ਦੀ ਆ, ਪਹਿਲਾਂ ਨੀਂਦਾਂ ਪੂਰੀਆਂ ਕਰ ਲੈ ਚੰਗੀ ਤਰ੍ਹਾਂ।
ਮੈਂ ਕੀ ਕਹਿੰਦਾ, ਢਾਡੀ ਸਵੇਰ ਹੋਈ ਲੋਕਾਂ ਦੀ ਤੇ ਦੁਪਹਿਰ ਹੋਈ ਪਈ ਆ।
ਮੈਂ ਕਦੋਂ ਦੀ ਉੱਠੀ ਆ? ਮੈਂ ਪਹਿਲਾਂ ਮੈਂ ਉੱਠ ਕੇ ਪਹਿਲਾਂ ਮੈਂ ਉੱਠ ਕੇ ਘਰ ਦਾ ਕੰਮ ਕੀਤਾ, ਮਤਲਬ ਸਫਾਈ ਸਫੂਈ ਕੀਤੀ। ਮੰਮੀ ਰੋਟੀ ਪਾਣੀ ਬਣਾਉਂਦੇ ਆ। ਮੈਂ ਮਤਲਬ ਵਾਲ ਵੀ ਧੋ ਲਏ ਆ, ਨਹਾ ਵੀ ਲਿਆ ਆ, ਹਲੇ ਤੱਕ ਇਹਨਾਂ ਦੀ ਪੱਗ ਨਹੀਂ ਬੰਨ ਹੋਈ।
ਹੁਣੇ ਤਾਂ ਬੰਨਣੀ ਸ਼ੁਰੂ ਕੀਤੀ ਆ।
ਹਰ ਜੇ ਏਦਾਂ ਦੀ ਏਦਾਂ ਸੋਹਣੀ ਲੱਗਦੀ ਆ ਸਾਈਡ ਨੂੰ।
ਪਹਿਲਾਂ ਇੱਦਾਂ ਚੱਲਦੀ ਆ। ਹਲੇ ਆ ਦੇ ਪਈ ਹਲੇ ਪੱਗ, ਪਤਾ ਨਹੀਂ ਬੰਦ ਬੰਨਣੀ ਕਿ ਨਹੀਂ ਬੰਨਣੀ।
ਮੈਨੂੰ ਲੱਗਾ ਸੱਚੀ ਖਰੇ ਬਿੰਗੀ ਵੱਜ ਹੁੰਦੀ ਆ। ਦਿਖਾਇਓ ਮਾੜਾ ਜਿਹਾ, ਬੜਾ ਸੋਹਣਾ ਲੱਗਦਾ ਪਿਆ ਏਦਾਂ। ਦਿਖਾਇਓ ਬਿੰਗੀ।
ਨਾਜ ਨਾਜ ਏ।
ਜਾ ਕਾਕੇ, ਦਾਦੂ ਨੂੰ ਕਹਿ ਕੇ ਉੱਪਰ ਏਸੀ ਔਨ ਕਰ ਦਿਓ। ਜਾ ਜਾ, ਮੈਂ ਆਇਰਨਿੰਗ ਕਰਾਉਣੇ ਬਾਲ, ਗਰਮੀ ਲੱਗਦੀ। ਦਾਦੂ ਗਏ ਉੱਤੇ ਜਾਂ ਉਹ ਅੰਕਲ ਗਏ ਆ? Niwaz ਉੱਠੋ ਕਾਕੇ, ਉੱਠੋ ਕਾਕੇ, ਉੱਠੋ ਚੋਨਿਓ। ਕਹਿ ਗੁੱਟੀ ਖੋਲੀਏ। ਹਾਏ ਹਾਏ, ਖੁੱਲਦਾ ਹੀ ਨਹੀਂ ਪਿਆ। ਮੈਂ ਪਹਿਲੀ ਵਾਰੀ ਬਾਲ ਅੱਗੇ ਨਾਲ ਧੋਤੇ ਆ, ਦੇਖਿਓ ਹੁਣ ਗੁੰਝਲ ਕਿੱਦਾਂ ਪੈਣੇ। ਕਾਕੇ ਉੱਤੇ ਛਿੱਟੇ ਤਾਂ ਨਹੀਂ ਪੈ ਗਏ? ਕੂਲਰ ਜੇ ਚਲਾ ਲਿਆ ਤਾਂ ਉਹ ਹੋ ਜਾਣੀ, ਪਰ ਸਾਡੇ ਕੂਲਰ ਦੀ ਆਵਾਜ਼ ਨਹੀਂ ਹੁੰਦੀ ਇੰਨੀ।
ਏ ਕੀ ਕਰਦੇ ਰਹਿੰਦੇ ਆ?
ਬਸ ਕੋਂਦੀ ਆ। ਕੱਲ ਬੜਾ ਸੋਹਣਾ ਮੌਸਮ ਸੀਗਾ, ਅੱਜ ਧੁੱਪ ਨਿਕਲ ਗਈ ਆ। ਜਿੰਨਾ ਮੈਂ ਕਹਿੰਦੀ ਸੀ ਹਾਏ ਐਤਵਾਰ ਨੂੰ ਮੀਂਹ ਲੱਗ ਜੇ, ਮੀਂਹ ਲੱਗ ਜੇ, ਉਨਾ ਹੀ ਉਨੀ ਗਰਮੀ ਹੋਣ ਦੀ।
ਆ ਗਏ ਮੈਂ।
ਕਾਕੇ ਆਪਣੀ ਬੋਰੋ ਉਹ ਬੋਰੋਲਿਨ ਲਾ ਲਾ ਮੂੰਹ ਤੇ ਮਾੜੀ ਜੀ।
ਮੈਂ ਪੈਰ ਤੱਕ ਛੁੱਟ ਪਈ।
ਜਾ ਕਾਕੇ ਬੋਰੋਲਿਨ ਲਾ ਲਾ ਮਾੜੀ ਜੀ। ਵੱਜ ਗਈ ਪੂਰੀ, ਆ ਗਈ, ਲੜ ਪੂਰਾ ਆ ਗਿਆ।
ਆ ਜਾਣੀ
ਚਲੋ ਹੁਣ ਮਿਲਦੇ ਆਪਾਂ ਤਿਆਰ ਹੋ ਕੇ, ਬਾਸ ਕਰਕੇ ਮੈਂ ਆਇਰਨਿੰਗ ਕਰਾ ਕੇ ਫਿਰ ਕੱਪੜੇ ਕੁੱਪੜੇ ਪਾ ਕੇ ਤਿਆਰ ਹੁੰਨੇ ਆ। ਲੱਗ ਤਾਂ ਵੈਸੇ ਹਲੇ ਟਾਈਮ ਜਾਣਾ ਆ, ਕਿਉਂਕਿ ਮੰਮੀ ਹੁਣ ਤਾਂ ਬਿਲਕੁਲ ਵੀ ਨਹੀਂ ਤਿਆਰ ਹੋਏ, ਡੈਡੀ ਤਾਂ ਬਾਹਰ ਸਫਾਈ ਕਰਨ ਦੇ ਆ ਗਲੀ ਦੀ।
ਤਾਂ ਹੋ ਗਿਆ ਤਿਆਰ। ਹੁਣ ਮੇਰੇ ਕਾਕੇ ਦੀ ਵਾਰੀ। ਓਏ ਨਾਜੇ, ਹੁਣ ਨਾਜੂ ਨਹਾਉਣ ਡਿਆ।
ਰੁਕ ਜਾ, ਚੁੱਪ ਹੋ ਲੈਂਦੇ ਪਹਿਲੋਂ।
ਕੋਈ ਨਹੀਂ, ਬਚ ਬਚ
ਦੇਖਿਆ ਜਦੋਂ
ਲੈ ਢਿੱਡ ਤੇ ਪਾਣੀ ਪਿਆਇਆ ਤੇ ਹੁੰਦੇ ਸ਼ਾਂਤ। ਕੂਲਿੰਗ ਬਹੁਤ ਪਸੰਦ ਕਰਦੀ ਇਹ। ਅਸੀਂ ਦੋਨੋਂ ਜਾਣੇ ਹੋ ਗਏ ਆ ਰੈਡੀ। Gurnivaj ਵੀ ਰੈਡੀ ਹੋ ਗਿਆ। Gurnivaj ਇੱਧਰ ਦੇਖੋ। ਓਹੋ, ਕੀ ਹੋਇਆ? ਘੁੰਮਣਾ ਹੈ? ਮੰਮੀ ਕਰਨੀ ਆ? ਘੁੰਮਣਾ ਨਹੀਂ ਆਪਾਂ, ਨਹੀਂ ਘੁੰਮਣਾ, ਨਹੀਂ ਘੁੰਮਣਾ। ਗੱਲਾਂ ਕਰੋ ਇਹਨਾਂ ਬਸ ਵਿਹਲੇ ਹੋ ਕੇ। ਆਹ ਦੇਖੋ, ਹੈਲੋ ਕਰੋ ਸਾਰਿਆਂ ਨੂੰ, ਹੈਲੋ ਕਰੋ।
ਅਸੀਂ ਹੋ ਗਿਆ ਤਿਆਰ, ਹੁਣ ਚੱਲੇ ਆ ਬੈਠਣ ਗੱਡੀ 'ਚ।
ਪਿੱਛੇ ਡਿੱਗੀ ਚ ਰੱਖ ਦਿਓ ਵੀ।
ਪੂਜਾ ਵੇਖ। ਰਿਤਿਕਾ ਤੂੰ ਪਿੱਛੇ ਚੱਲ ਜਾ ਤੇ ਮੈਂ ਕਾਕਾ ਹੀ ਫੜਨਾ।
ਰਿਤਿਕਾ ਜਾਓ, ਕਾਕਾ ਰੋਂਦਾ ਪਿਆ, ਛੇਤੀ ਜਾਓ ਪਿੱਛੇ। ਅਸੀਂ ਆ ਗਏ ਹਾਂ ਜੀ ਪਿੰਡ।
ਠੀਕ ਆ।
ਡੈਡੀ
ਸਤਿ ਸ੍ਰੀ ਅਕਾਲ ਜੀ।
ਆਉਨੇ ਉਹਨੇ ਮੱਥਾ ਟੇਕ ਕੇ ਆ ਗਏ। ਹਾਂਜੀ, ਪਹੁੰਚ ਗਏ ਪਿੰਡ। ਪਹਿਲਾਂ ਮੱਥਾ ਟੇਕਣਾ, ਫਿਰ ਸਾਰਿਆਂ ਨੂੰ ਮਿਲਣਾ ਵਾ। ਕਾਕਾ ਤੇ ਪਹਿਲਾਂ ਪਹੁੰਚ ਗਿਆ, ਕਾਕੇ ਨੇ ਮੱਥਾ ਟੇਕ ਵੀ ਲਿਆ। ਆਹ ਸਾਡੀ ਜਗ੍ਹਾ ਹੈ ਜੀ, ਹੌਲੀ ਹੌਲੀ ਰੈਡੀ ਕਰਦੇ ਪਏ ਆ। ਤੇ ਉਹ ਸਾਡਾ ਕਾਕੂ।
ਇਹ ਸੁੱਤੀ ਆ ਪੂਜੇ।
ਮੱਥਾ ਟੇਕ ਲਿਆ ਆ ਤੇ ਆਪਣੇ ਤਾਏ ਚਾਚਿਆਂ ਦੇ ਵੀ ਹੋ ਆਏ ਆਪਾਂ, ਪਰ ਆਪਾਂ ਜਲਦੀ ਜਲਦੀ ਚ ਹੋ ਕੇ ਆਏ ਆ। ਆਪਾਂ ਨਾ ਸਿਸਟਰ ਵੱਲ ਵੀ ਜਾਣਾ ਆ, ਤਾਂ ਕਰਕੇ ਦੋ ਦੋ ਮਿੰਟ, ਪੰਜ ਪੰਜ ਮਿੰਟ,
ਦੋ ਦੋ ਮਿੰਟ ਹੀ ਦਸ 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 ਵੀਹ ਵੀਹ।
ਵੀਹ ਵੀਹ ਮਿੰਟ ਹੀ ਬੈਠੇ ਆਪਾਂ ਬਸ। ਬਸ ਹੁਣ ਚਾਚੀ ਘਰੋਂ ਜਾ ਕੇ ਚਾਚੀ ਘਰੋਂ ਜਾ ਕੇ ਫਿਰ ਆਪਾਂ ਚੱਲ ਜਾਣਾ ਹੁਣ ਸਿਸਟਰ ਕੋਲ ਜਾਣਾ ਵਾ।
ਯਾਰ ਆ ਕੀ ਭਲਾ, ਆ ਕਿੱਥੇ ਚੱਲੇ ਆ? ਅੱਛਾ, ਮੈਂ ਉੱਥੇ ਚਲੇ ਜਾਣਾ। ਮੈਂ ਕਿਹਾ ਤੁਸੀਂ ਕਹਿੰਦੇ ਮੈਨੂੰ ਹਾਲੇ ਤੱਕ ਵੀ ਨਹੀਂ ਯਾਦ ਹੈ ਕਿ ਕਿਹਦਾ ਘਰ ਕਿੱਧਰ ਆ।
ਸ਼ਦੈਣ ਹੀ ਆ ਤੂੰ।
ਔਰ ਰਾਜਾ ਕਿਹਦਾ ਘਰ।
ਹੂੰ
ਅਸੀਂ ਪਿੰਡੋਂ ਨਿਕਲ ਗਏ ਆ,
ਛੇਤੀ ਨਾਲ ਲੈ ਕੇ ਤੂੰ ਆਉਣਾ।
ਹੁਣ ਅਸੀਂ ਚੱਲੇ ਆ ਕਾਕਿਆਂ ਦੀ ਭੂਈ ਕੋਲ। ਭੂਈ ਨੂੰ ਘਰੇ ਲੈ ਕੇ ਜਾਣਾ ਆ।
ਰੱਖੜੀ ਦੇ
ਇਹ ਕੀ ਕਰਨ ਦੀ ਹੈ?
ਰੱਖੜੀ ਦਾ ਵਲੋਗ ਪੈਣਾ ਪਤਾ ਨਹੀਂ ਕਿੰਨੇ ਕੁ ਦਿਨ ਨੂੰ ਆ।
ਜਿੱਦਾਂ ਕਾਕੇ ਨੇ ਵੈਸੇ।
ਕਿਹੜਾ ਇਹ ਵਾਲਾ?
ਹਾਂ, ਆਹੋ, ਮਤਲਬ ਕਿ ਰੱਖੜੀ ਦੇ ਦਿਨਾਂ ਦਾ।
ਇਹ ਰੱਖੜੀ ਦਾ ਥੋੜੀ।
ਉਹ ਰੋਣ ਲੱਗ ਗਈ ਨਾਚ ਸਿਓ।
ਦੁੱਧ ਪੀਣਾ ਮੰਮੀ ਨੇ।
ਪਹਿਲਾਂ
ਬੋਤਲ ਵਾਲਾ ਦੇਖ ਲੈਣਾ ਸੀਗਾ, ਗਰਮੀ 'ਚ ਪਿਆ ਸੀਗਾ ਇੱਥੇ।
ਚੰਗੀ ਭਲੀ ਪਈ ਸੀ ਇੱਥੇ ਲੰਮੇ ਪਈ।
ਨਹੀਂ, ਉਹ ਦੁੱਧ ਪੀਣ ਵਾਲੀ ਸੀਗੀ ਤੇ ਮੈਂ ਤਾਂ ਹੀ ਪਿੱਛੇ ਭੇਜੀ।
ਮੇਰਾ ਰੁਮਾਲ,
ਮੇਰਾ ਫੋਨ ਵੱਜਦਾ ਪਿਆ।
ਮੇਰਾ ਰੁਮਾਲ।
ਤੁਹਾਡਾ ਰੁਮਾਲ ਪਤਾ ਨਹੀਂ ਕਿੱਥੇ ਆ। ਹੈਲੋ,
ਅਸੀਂ ਆ ਗਏ ਆ ਜੀ ਨੀਤੂ ਕੋਲ, ਵੱਡੀ ਸਿਸਟਰ ਕੋਲ। ਸਾਡੇ ਇੱਦਾਂ ਤੁਰਦੇ ਘਰ ਦੇ ਲਾਈਨ 'ਚ, ਇੱਕ ਅੱਗੇ, ਫਿਰ ਉਹ ਤੋਂ ਪਿੱਛੇ, ਫਿਰ ਉਹ ਤੋਂ ਪਿੱਛੇ, ਫਿਰ ਆਪਾਂ ਸਭ ਤੋਂ ਲਾਸਟ ਤੇ। ਹਾਂ ਨਾ, ਤੂੰ ਚੌਥੇ ਨੰਬਰ ਤੇ ਲੱਗ ਜਾ। ਸਿੰਡਲੇ ਜੀਏ ਨਾਲੀ ਚੋਚੋ ਤੇ ਰੋਹੀ ਤੇਰੀ ਛੋਟੇ ਹੁੰਦੇ ਨਲੀ ਵਗੀ ਕਦੀ?
ਵਗੀ ਹੋਣੀ ਆ, ਵਗੀ ਹੋਣੀ ਆ।
ਹੈਂ, ਕਿੰਨੀ ਕੁ ਵਗਦੀ ਰਹੀ?
ਮੇਰਾ ਨੱਕ ਬਥੇਰਾ ਵਗਦਾ, ਮੇਰਾ ਹੁਣ ਤੱਕ ਨੱਕ ਬੜਾ ਵਗਦਾ ਸਿਆਲਾਂ 'ਚ।
ਖਾਧਾ ਕਦੀ? ਹੈਂ,
ਤੁਸੀਂ ਖਾਧਾ ਹੋਣਾ।
ਕੀ ਪਤਾ ਛੋਟੇ ਹੁੰਦੇ ਮੂੰਹ ਚੱਲ ਗਿਆ ਹੋਵੇ। ਓਏ ਨਾਜੋ, ਓ ਨੱਜੋ ਮੇਰੀ, ਨੱਜੋ ਮੇਰੀ ਕਿੱਥੇ ਆਈ ਜੀ? ਨੱਜੋ ਭੂਆ ਕੋ ਆਈ ਜੀ? ਹੈਂ, ਉਹ ਨੋਣ ਲੱਗ ਗਈ ਓਏ।
ਬਸ ਬਸ, ਗਰਮੀ ਲੱਗ ਗਰਮੀ ਬਹੁਤ ਮੰਨਦੀ ਹੈ।
ਨੀ ਨੱਜੋ, Gurnivaj, ਓ Gurnivaj.
ਦਾਦੂ ਨੂੰ ਫੜਾ ਦੇ, ਉਦੋਂ ਫੜ ਲਈ।
ਲੈ ਉਹ ਤੇ ਇੱਧਰ ਤੁਰੀ ਫਿਰਦੀ ਆ ਤੇ। ਕੋਈ ਨਹੀਂ, ਕੋਈ ਨਹੀਂ।
ਆਏ।
ਤੇਲ ਧੋ ਲੈਂਦੇ, ਕੋਈ ਨੀ, ਧੋ ਲੈਂਦੇ, ਰੁਕ ਜਾ।
ਅੱਛਾ ਅੱਛਾ।
ਚੱਲ ਕਾਕੇ ਨੂੰ ਕਹੋ ਪਹਿਲਾਂ।
ਚਲੋ।
ਚਲ ਚਲ ਚੱਲ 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 ਨਾਲ।
ਚੱਲ ਚੱਲ ਕਾਕੇ, ਤੂੰ ਵੀ ਨਾਲ ਹੀ ਨਾਲ ਚੱਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮਿਲਣਾ ਕੀ?
ਮੈਨੂੰ ਦੇ ਦੀ ਚੰਗਾ। ਸਤਿ ਸ਼੍ਰੀ
ਆ ਦੋ ਹੈ।
ਅਸੀਂ ਆ ਗਏ ਦੀਦੀ ਕੋਲ। ਇੱਥੇ ਆ ਕੇ ਲੱਕ ਮਸਾਂ ਸਿੱਧਾ ਕੀਤਾ ਆ।
ਡਿੱਗ ਨਾ ਜਾਏ। ਦੇ ਦੀ ਮਾਂ ਦਾ ਹੋਵੇ।
ਓਏ ਚੂੜੀ ਕਾਕੀ,
ਆ ਦੇ ਲਾ ਮਾਂ ਦੇ ਦੀ।
ਮਸੀ ਦਾ ਇੱਕ ਪੂਰਾ ਬੈੱਡ ਮਿਲਿਆ ਉਹਨੂੰ।
ਨਹੀਂ।
ਘਰੇ ਵੀ ਇਦਾਂ ਬੈੱਡ ਤੇ ਪਈ ਰਹਿੰਦੀ ਆ।
ਆਨੇ ਖੁੱਲੀ ਹੋ ਕੇ ਚੰਗਾ, ਅੰਗ ਪੈਰ ਜਿਹੜੇ ਆ ਬੱਚਾ ਬਾਂਦਾ ਹੁੰਦਾ ਵਾ। ਉਹਦਾ ਕੋਈ ਕਹਿੰਦਾ ਨਹੀਂ ਕੁੜੀ ਆ, ਮੁੰਡਾ ਹੀ ਲੱਗਦਾ ਹੈ। ਹਾਂ, ਮੁੰਡਾ ਹੀ ਲੱਗਦਾ, ਗੋਲ ਮੂੰਹ ਆ।
ਗੱਲਾਂ ਬਾਤਾਂ ਕਰਦੇ ਪਏ ਆ।
ਪਾਇਆ ਕਰੋ। ਹਾਏ ਨਾ, ਉਹ ਨਹੀਂ ਨਹੀਂ, ਉੱਥੇ ਟਿੱਕਾ ਲਾ ਲਈਦਾ ਹੁੰਦਾ, ਨਿਆਣੇ ਦੀ ਅੱਖ ਮੋਟੀ ਰਹਿੰਦੀ ਆ। ਇਹਦੇ ਮੈਂ
ਆਇਆ ਹੀ ਇੱਕ ਦਿਨ ਇਹਨੂੰ ਵੀ ਪਾਇਆ, ਇਹਨੂੰ ਵੀ ਬੜੇ ਬੜੇ ਸੋਹਣੀਆਂ ਲੱਗਣ।
ਮੈਂ ਤੇ ਪਾਇਆ ਕਰਨਾ ਆਪਣੇ ਪੋਤੇ ਦੇ ਆਪ।
ਅਕਾਲ। ਆ ਵੀ ਇਹਨੇ ਵੀ ਪਾਇਆ, ਆਪ ਪਾਇਆ ਇਹਨੇ।
ਪਾਇਆ ਕਰੋ। ਦੇ ਉਹ ਨਿਆਣੇ ਦੇ ਜ਼ਰੂਰ ਪਾਇਆ ਕਰੋ, ਅੱਖਾਂ ਮੋਟੇ।
ਇਹਨੂੰ ਸੁੱਤੀ ਪਈ ਨੂੰ ਪਾਉਣਾ ਪੈਂਦਾ, ਜਾਗਦੀ ਨੂੰ ਪਾਉਂਦੇ।
ਮੈਂ ਨਾ ਉਹ ਨਿੱਕੀਆਂ ਕੁੜੀਆਂ ਦੇ, ਛੇਤੀ ਦੀਆਂ ਕੁੜੀਆਂ ਜੰਮਦੀਆਂ ਪਾਉਂਦੀਆਂ ਘਰ ਦਾ ਸੁਰਮਾ।
ਦੀਦਾ ਮੇਰੇ ਅੱਖਾਂ 'ਚ,
ਪਹਿਲਾਂ ਜੰਮਦੇ ਨੂੰ ਪਾ ਦਿੰਦੇ, ਮੁੜ ਕੇ ਡਾਕਟਰ ਕਹਿੰਦੇ ਮਹੀਨਾ ਇੱਕ ਨਾ ਪਾਓ।
ਦੀਦਾ ਮੇਰੇ ਅੱਖਾਂ 'ਚ।
ਉਹਨਾਂ ਦੇ ਆਖੇ ਤੋਂ ਲੱਗੀਦਾ। ਉਹ ਕਹਿੰਦੇ ਆ ਸਾਡੀਆਂ ਕੁੜੀਆਂ ਨੂੰ ਕਿਹਾ ਹੀ ਨਾ ਪਾਇਓ, ਮੈਂ ਹੀ ਪਾਉਂਦੇ ਆਪਣੀ ਮਰਜ਼ੀ।
ਨਹੀਂ, ਪਹਿਲਾਂ ਪਾਉਂਦੇ ਰਹੇ ਅਸੀਂ, ਬਾਰਾਂ ਤੇਰਾਂ ਦਿਨ ਨਹੀਂ ਪਾਇਆ ਕਦੇ।
ਕੋਈ ਗੱਲ ਨਹੀਂ। ਸੁਰਮਾ ਭੈਣ ਜੀ ਜਿਹੜਾ ਘਰ ਦਾ ਨਾ ਸੁਰਮਾ, ਬੱਚੇ ਦੀ ਅੱਖ।
ਹੋਰ ਚੱਲੇ ਆ ਬਸ ਆਪਾਂ ਘਰ ਨੂੰ ਹੁਣ, ਕੁੜੀ ਲੈ ਲਈ ਆ।
ਮੰਮੀ ਕਹਿੰਦੇ ਮੰਮੀ ਨੂੰ ਵੀ ਵਲੌਗ ਬਣਾਇਆ।
ਚਲ ਠੀਕ ਆ ਮਾਸੀ,
ਉਹ ਕਹਿੰਦੀ ਨਾਲ।
ਚੱਲ ਬਾਏ ਕਰ ਦੇ।
ਨਹੀਂ, ਚੱਲ ਉੱਥੋਂ ਤੱਕ ਜਾ- ਜਾਣਾ ਹੀ ਹੈ ਭੈਣ ਜੀ।
ਉਹ ਆਏ ਦੀਦੀ ਹੁਣੀ, ਪਤਾ ਨੀ ਕਿੱਥੇ ਚਲੇ ਗਏ।
ਕਿਹੜੇ?
ਹਾਂ ਬੱਤੀ।
ਮੈਂ ਹਾਂ ਗਈ ਨਹੀਂ ਕਿਤੇ।
ਹੂੰ।
ਮੈਂ ਨਾਲੀ ਤੇ ਜਾਣਾ ਚਾਚੂ ਮੈਨੂੰ।
ਨਹੀਂ ਡਿੱਗਦਾ ਤੂੰ ਨਾਲੀ 'ਚ।
ਪਤਾ ਨਹੀਂ
ਕਾਕੇ, ਤੂੰ ਤੇ ਬੜਾ ਨਿੱਕਾ ਹਲੇ, ਤੂੰ ਮੇਰੀ ਲੱਤ ਜਿੰਨਾ ਹਲੇ।
ਅੱਛਾ, ਆਈ ਦੇਖ ਲੈਣੇ ਨਾ ਫਿਰ।
ਹਲੇ ਤੇ ਮੇਰੀ ਲੱ- ਆ ਗਿਆ ਥੋੜਾ, ਲੱਤ ਤੋਂ ਤਾਂ ਆ ਗਿਆ।
ਨਹੀਂ ਨਹੀਂ, ਸਾਲਿਆ ਸਾਨੂੰ ਹੁਣ ਕਰ ਦੇ।
ਚਲੋ ਜੀ, ਹੁਣ ਅਸੀਂ ਘਰੇ ਚੱਲੇ ਆ। ਰਸਤੇ 'ਚ ਬਣਾਵਾਂਗੇ ਥੋੜਾ ਜਿਹਾ ਵਲੋਗ, ਬਾਕੀ ਘਰੇ ਆ ਕੇ ਸਮਾਪਤੀ ਕਰ ਦੇਣੀ ਵਲੋਗ ਦੀ।
ਰਸਤਾ ਉਹ ਦੇਖ ਕੇ ਜਾਊਗਾ।
ਤੇ ਪਾਣੀ।
ਮਿਲਦੇ ਆ ਫਿਰ ਘਰ ਜਾ ਕੇ।
ਹੁਣ ਆ ਗਏ ਆਪਾਂ ਘਰੇ। ਸਰਦਾਰ ਜੀ ਨੇ ਆਉਂਦੇ ਨੇ ਆਪਣੀ ਪੱਗ ਲਾਹ ਲਈ ਆ।
ਮੈਂ ਕਦੀ ਬੰਨੀ ਨਹੀਂ ਨਾ, ਬਹੁਤ ਟਾਈਮ ਬਾਅਦ ਪੱਗ ਬੰਨੀ ਆ ਤੇ ਕੰਨ ਦਰਦ ਕਰਨ ਲੱਗ ਗਿਆ।
ਬਹੁਤ ਗਰਮੀ ਆ ਤੇ ਅਸੀਂ ਆਪਣੇ ਕੱਪੜੇ ਚੇਂਜ ਚੂੰਜ ਕਰਨੇ ਆ, ਨਹਾ ਧੋ ਕੇ।
ਦਰਵਾਜ਼ਾ ਖੋਲੋ ਯਾਰ।
ਤੇ ਇੱਥੇ ਕਰਦੇ ਆਪਾਂ ਵਲੋਗ ਦੀ ਸਮਾਪਤੀ। ਕਰੋ।
ਬਾਏ ਬਾਏ ਜੀ ਸਾਰਿਆਂ ਨੂੰ।
ਆ ਗਈ।